ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅੱਜ ਮੈਂ ਲੱਗੀ ਸੀ ਕਿ ਮੱਖਣ ਗਰਮ ਕਰਨ, ਤੇ ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਾਂ ਵੀਡੀਓ। ਤੇ ਮੱਖਣ ਮੈਂ ਹੁਣ ਜਿਹੜਾ ਬਾਕੀ ਗਰਮ ਕਰ ਲੈਣਾ ਤੇ ਬਸ ਖਾਣ ਵਾਸਤੇ ਥੋੜ੍ਹਾ ਜਿਹਾ ਹੀ ਰੱਖਣਾ ਹੈ, ਜ਼ਿਆਦਾ ਨਹੀਂ ਰੱਖਣਾ। ਤੇ ਇੱਥੇ ਕਿਉਂਕਿ ਜਦੋਂ ਮੱਖਣ ਆਪਾਂ ਫਰਿੱਜ 'ਤੇ ਰੱਖਦੇ ਹਾਂ ਤਾਂ ਉਹ ਥੋੜ੍ਹਾ ਜੰਮ ਜਾਂਦਾ, ਫਿਰ ਚਮਚਿਆਂ ਨਾਲ ਪੁੱਟਣਾ ਪੈਂਦਾ। ਫਿਰ ਮਤਲਬ ਕਿ ਵਧੀਆ ਹੈ ਕਿ ਜਾਂ ਤਾਂ ਤੁਸੀਂ ਛੋਟੇ ਛੋਟੇ ਪੇੜੇ ਕਰਕੇ ਰੱਖ ਲਓ, ਬਣਾ ਕੇ ਰੱਖ ਲਓ ਜਿੱਦਾਂ ਸਕੂਪ ਨਾਲ, ਅਤੇ ਜਾਂ ਫਿਰ ਤੁਸੀਂ ਇਹਨੂੰ ਕਿਸੇ ਟਰੇ ਵਗੈਰਾ 'ਚ ਸੈੱਟ ਕਰਕੇ ਅਤੇ ਪੀਸ ਕੱਟ ਕੇ ਰੱਖ ਲਓ, ਉਹ ਵੀ ਵਧੀਆ ਆ। ਅਤੇ ਇਸ ਤਰ੍ਹਾਂ ਵੀ ਵਧੀਆ ਹੈ ਕਿਉਂਕਿ ਇੱਕ ਵਾਰ ਆਪਾਂ ਜਮਾਵਾਂਗੇ ਅਤੇ ਫਿਰ ਆਪਾਂ ਪੀਸ ਕੱਟ ਕੱਟ ਕੇ ਰੱਖਾਂਗੇ, ਉਹਦੇ ਨਾਲ ਬੈਟਰ then ਕਿ ਤੁਸੀਂ ਛੋਟੇ ਛੋਟੇ ਰੌਂਡ ਜਿਹੜੇ ਬਣਾ ਕੇ ਗੋਲੇ ਜਿਹੇ ਉਹ ਤੁਸੀਂ ਫਰਿੱਜ ਦੇ ਵਿੱਚ ਰੱਖ ਲਓ ਅਤੇ ਵਧੀਆ ਆ। ਅਤੇ ਮਤਲਬ ਕੋਸ਼ਿਸ਼ ਇਹ ਕਰਨੀ ਚਾਹੀਦੀ ਕਿ ਥੋੜ੍ਹੇ ਦਿਨ ਹੀ ਜਿਹੜਾ ਸਾਡਾ ਮੱਖਣ ਚੱਲੇ, ਉਹੀ ਮਤਲਬ ਕਿ ਉਨਾ ਕੁ ਰੱਖੋ, ਬਾਕੀ ਫਰੈਸ਼ ਜਿਹੜਾ ਫਿਰ ਜਲਦੀ ਜਲਦੀ ਜਿਹੜਾ ਬਣ ਜਾਏ। ਤਿੰਨ ਚਾਰ ਲਈ ਦਿਨ ਲਈ ਜਿਹੜਾ ਆ ਉਨਾ ਕੁ ਰੱਖਣਾ ਚਾਹੀਦਾ ਆ। ਅਤੇ ਮੈਂ ਹੁਣ ਇਹਨੂੰ ਮਤਲਬ ਕਿ ਇਹਦੇ ਵਿੱਚ ਕੰਟੇਨਰ ਦੇ ਵਿੱਚ ਰੱਖਣ ਨਾਲ ਹੈ ਨਾ, ਮੱਖਣ ਜਿਹੜਾ ਆ ਕੱਚ ਦੇ ਕੰਟੇਨਰ ਵਿੱਚ ਰੱਖਣਾ ਫਰੈਸ਼ ਜਿਹਾ ਰਹਿੰਦਾ ਆ। ਬਾਕੀ ਜੇ ਓਪਨ ਰੱਖੋਗੇ ਫਿਰ ਥੋੜ੍ਹਾ ਜਿਹਾ ਜ਼ਿਆਦਾ ਡਰਾਈ ਅਤੇ ਹਾਰਡ ਜਿਹਾ ਹੋ ਜਾਂਦਾ ਆ। ਅਤੇ ਦੂਸਰਾ ਇਹਨਾਂ ਦਾ ਕੰਟੇਨਰ ਦਾ ਫਾਇਦਾ ਆ ਕਿ ਇਹ ਫਰਿੱਜ ਵਾਸਤੇ ਬਿਲਕੁਲ ਹੈ ਨਾ ਸੇਫ ਹੁੰਦੇ ਨੇ। ਪਲੱਸ ਇਹਦੇ ਵਿੱਚ ਕੋਈ ਗਰਮ ਚੀਜ਼ ਜਿਹੜੀ ਆ ਆਪਾਂ ਨਹੀਂ ਇੱਕਦਮ ਜਿਹੜੀ ਗਰਮ ਚੀਜ਼ ਪਾ ਕੇ ਢੱਕਣ ਬੰਦ ਨਹੀਂ ਕਰਨਾ ਚਾਹੀਦਾ, ਕਿਉਂਕਿ ਮੈਂ ਇੱਕ ਵਾਰ ਗਲਤੀ ਕਰ ਲਈ, ਬਾਅਦ 'ਚ ਉਸੇ ਵੇਲੇ ਮੈਨੂੰ ਖੋਲ੍ਹਣਾ ਪਿਆ ਤਾਂ ਫਿਰ ਇਹਦੇ ਵਿੱਚ ਬਹੁਤ ਜ਼ਿਆਦਾ ਇਹਦੇ ਵਿੱਚ ਭਾਫ ਜਿਹੜੀ ਉਹ ਬਣ ਜਾਂਦੀ ਹੈ, ਗੈਸ ਜੀ, ਅਤੇ ਫਿਰ ਢੱਕਣ ਖੁੱਲ੍ਹਦਾ ਨਹੀਂ। ਅਤੇ ਫਿਰ ਮੈਂ ਨਾ ਕਰਦ ਨਾਲ ਉੱਪਰੋਂ ਜਿਹੜਾ ਸ਼ੇਕ ਕੀਤਾ, ਫਿਰ ਇਹਦਾ ਢੱਕਣ ਖੁੱਲ੍ਹਿਆ ਜਾ ਕੇ ਅਤੇ ਮਤਲਬ ਕਿ ਕੰਟੇਨਰ ਜਿਹੜਾ ਉਹ ਖਰਾਬ ਵੀ ਹੋ ਗਿਆ। ਅਤੇ ਬਾਕੀ ਬਹੁਤ ਵਧੀਆ ਇਹਦਾ ਸੇਫ ਰਹਿੰਦੇ ਆ ਫਰਿੱਜ ਦੇ ਵਿੱਚ ਬਹੁਤ ਚੀਜ਼, ਤੁਸੀਂ ਜਿੱਦਾਂ ਮਰਜ਼ੀ ਹੈ ਨਾ ਜਿਹੜੀ ਮਰਜ਼ੀ ਰੱਖੋ, ਬਿਲਕੁਲ ਵੀ ਵਧੀਆ ਜਿਹੜੀ ਫਰੈਸ਼ ਜਿਹੀ ਰਹਿੰਦੀ ਹੈ। ਅਤੇ ਹਾਂਜੀ, ਅਤੇ ਇੱਥੇ ਮੈਂ ਬਣਾਉਣੀ ਸੀ ਤਨਵੀਰ ਵਾਸਤੇ ਬ੍ਰੇਕਫਾਸਟ, ਅਤੇ ਕਿਉਂਕਿ ਬੱਚਿਆਂ ਨੂੰ ਜ਼ਿਆਦਾ ਸਬਜ਼ੀਆਂ ਵਗੈਰਾ ਜਿੰਨੀਆਂ ਹੀ ਦਿਓ ਅਤੇ ਉਹ ਉਸੇ ਐਜ਼ it ਜਿਹੜੀਆਂ ਉਹ ਲੈ ਆਉਂਦੇ ਆ, ਖਾਂਦੇ ਘੱਟ ਨੇ। ਅਤੇ ਫਿਰ ਮੈਂ ਇੱਥੇ ਲਿਆ ਜੀ ਕੱਚਾ ਆਲੂ ਅਤੇ ਉਹਨੂੰ ਮੈਂ ਲਾਵਾਂਗੀ ਜੀਰਾ ਪਾ ਕੇ, ਥੋੜ੍ਹਾ ਜਿਹਾ ਮਿਰਚ ਅਦਰਕ ਪਾ ਕੇ ਅਤੇ ਤੜਕਾ ਲਾ ਦਿੱਤਾ ਆ। ਅਤੇ ਨਮਕ ਵਗੈਰਾ ਅਤੇ ਤੁਸੀਂ ਜੇ ਧਨੀਆ ਵਗੈਰਾ ਵੀ ਪਾਉਣਾ ਹੋਵੇ ਤਾਂ ਤੁਸੀਂ ਉਹ ਵੀ ਪਾ ਸਕਦੇ ਜੇ। ਅਤੇ ਬਾਕੀ ਮੈਂ ਜ਼ਿਆਦਾ ਮਸਾਲੇ ਵਗੈਰਾ ਜਿਹੜੇ ਉਹ ਨਹੀਂ ਪਾਏ, ਕਿਉਂਕਿ ਜ਼ਿਆਦਾ ਮਸਾਲੇ 'ਤੇ ਜਿਹੜਾ ਫਿਰ ਜ਼ਿਆਦਾ ਸਪਾਸ ਸਪਾਈਸੀ ਹੋ ਜਾਂਦਾ ਅਤੇ ਬੱਚੇ ਜਿਹੜਾ ਉਹ ਲਾਈਕ ਜਿਹੜਾ ਉਹ ਨਹੀਂ ਕਰਦੇ। ਅਤੇ ਇਸ ਤਰੀਕੇ ਨਾਲ ਤੁਸੀਂ ਇੱਕ ਕੌਲੀ ਜਿਹੜੀ ਮੈਂ ਪਾਣੀ ਦੀ ਪਾ ਲਈ ਸੀ, ਇੱਕ ਆਲੂ ਲਿਆ ਸੀ ਅਤੇ ਮਸਾਲੇ ਵਗੈਰਾ ਪਾ ਕੇ ਫਿਰ ਇਹਨੂੰ ਆਪਾਂ ਮਤਲਬ ਕਿ ਥੋੜ੍ਹੀ ਦੇਰ ਰਿੰਨ ਲਾਂਗੇ, ਜਦੋਂ ਤੱਕ ਆਲੂ ਜਿਹੜੇ ਥੋੜ੍ਹੇ ਜਿਹੇ ਸੋਫਟ ਨਹੀਂ ਹੋ ਜਾਂਦੇ। ਜਲਦੀ ਹੋ ਜਾਂਦੇ ਸੋਫਟ, ਜ਼ਿਆਦਾ ਜਿਹੜਾ ਟਾਈਮ ਟੇਕਿੰਗ ਨਹੀਂ ਹੈਗਾ, ਕਿਉਂਕਿ ਸਵੇਰੇ ਸਵੇਰੇ ਜੇ ਤੁਸੀਂ ਬਣਾਉਣਾ ਹੋਏ ਤਾਂ ਬਹੁਤ ਹੀ ਵਧੀਆ ਆ। ਫਿਰ ਮੈਂ ਅੱਧੀ ਲਈ ਸੂਜੀ ਅਤੇ ਅੱਧਾ ਵਿੱਚ ਵਿੱਚ ਵੇਸਣ ਪਾਇਆ ਜੀ, ਕਿਉਂਕਿ ਬਹੁਤ ਹੈਲਦੀ ਜਿਹਾ ਆਪਾਂ ਹੈ ਨਾ ਟਿਫਨ ਜਿਹੜਾ ਇੱਕ ਬਣਾਈਏ ਅਤੇ ਜਲਦੀ ਨਾਲ ਜਿਹੜਾ ਬਣ ਜਾਏ। ਅਤੇ ਫਿਰ ਇੱਥੇ ਮੇਰਾ ਕੈਮਰਾ ਜਿਹੜਾ ਥੋੜ੍ਹਾ ਬੰਦ ਹੋ ਗਿਆ ਸੀ। ਅਤੇ ਇਹਨੂੰ ਠੰਡਾ ਕਰਕੇ ਫਿਰ ਤੁਸੀਂ ਇਸ ਤਰੀਕੇ ਨਾਲ ਟਿੱਕੀਆਂ ਬਣਾ ਸਕਦੇ ਹੋ। ਇਸ ਤੋਂ ਥੋੜ੍ਹੀ ਜਿਹੀ ਵੱਡੀ ਵੀ ਤੁਸੀਂ ਇਸ ਨੂੰ ਕਰ ਸਕਦੇ ਜੇ।
ਥੋੜ੍ਹੀ ਜਿਹੀ ਤਾਂ ਰੋਟੀ ਟਾਈਪ ਜੀ, ਤੇ ਬਿਲਕੁਲ ਬਹੁਤ ਹੀ ਟੇਸਟੀ ਔਰ ਜ਼ੀਰੋ ਆਇਲ। ਤੁਹਾਨੂੰ ਲੱਗਦਾ ਪਿਆ ਕਿ ਇਹਦੇ ਉੱਪਰ ਬਹੁਤ ਜ਼ਿਆਦਾ ਆਪਾਂ ਤੇਲ ਵਗੈਰਾ, ਜਿਹੜਾ ਘਿਓ ਵਗੈਰਾ ਲਾਇਆ, ਬਟ ਨਹੀਂ ਲਾਇਆ।
ਹਾਂ। ਬਹੁਤ।
ਪਾ ਦਈਏ ਤੇ ਫਿਰ ਉਹ ਕੀ ਹੁੰਦਾ ਹੈ?
ਪਸੀਨਾ ਆ ਜਾਂਦਾ ਉਹਨੂੰ।
ਪਸੀਨਾ ਥੋੜ੍ਹੀ ਹੁੰਦਾ ਹੈ, ਉਹਨੂੰ ਸਟੀਮ ਬੋਲੀਦੇ ਆ।
ਕੀ ਆਂਦਾ ਫਿਰ?
ਤੇ ਪਸੀਨਾ ਥੋੜ੍ਹੀ, ਪਸੀਨਾ ਕੋਈ ਬੋਡੀ ਕਿ ਪਸੀਨਾ ਆ ਜਾਊਗਾ ਹੈ, ਦੱਸ।
ਕੀ ਗੱਲ?
ਹਾਂਜੀ, ਤੇ ਵੀਡੀਓ ਵਧੀਆ ਲੱਗੀ ਤੇ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਫਸਟ ਟਾਈਮ ਚੈਨਲ ਨੂੰ ਦੇਖ ਰਹੇ ਹੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ।